ਨਿੱਕੀ ਜਿਹੀ ਅਣਗਹਿਲੀ ਬੱਚਿਆਂ ਦੇ ਉੱਤੇ ਵੱਡਾ ਕਹਿਰ ਬਣ ਕੇ ਟੁੱਟੀ ਹੈ। ਘਟਨਾ ਦਿੱਲੀ ਦੀ ਹੈ, ਜਿੱਥੇ ਕਿ ਵਿਵੇਕ ਵਿਹਾਰ ਦੇ ਵਿੱਚ ਬੇਬੀ ਕੇਅਰ ਹਸਪੀਟਲ ਦੇ ਬਾਹਰ ਜਦ ਧੜੱਲੇ ਦੇ ਨਾਲ ਆਕਸੀਜਨ ਦੇ ਸਿਲੰਡਰ ਭਰੇ ਜਾ ਰਹੇ ਸੀ, ਤਾਂ ਉਸੇ ਵੇਲੇ ਸਿਲੰਡਰਾਂ ਦੇ ਵਿੱਚ ਧਮਾਕਾ ਹੋਇਆ, ਜਿਸ ਦੇ ਨਾਲ ਬੇਬੀ ਕੇਅਰ ਸੈਂਟਰ ਦੇ ਵਿੱਚ ਜ਼ਬਰਦਸਤ ਅੱਗ ਲੱਗ ਗਈ। ਇਸ ਦੌਰਾਨ ਬੇਬੀ ਕੇਅਰ ਸੈਂਟਰ ਦੇ ਵਿੱਚ ਬਾਰਾਂ ਦੇ ਕਰੀਬ ਬੱਚੇ ਮੌਜੂਦ ਸੀ, ਜਿਸ ਦੇ ਵਿੱਚੋਂ ਛੇ ਬੱਚੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਇਸ ਦਰਦਨਾਕ ਘਟਨਾ ਦੇ ਵਿੱਚ ਦੁਨੀਆ ਦੇਖਣ ਤੋਂ ਪਹਿਲਾਂ ਹੀ ਉਹਨਾਂ ਨੇ ਅੱਖਾਂ ਬੰਦ ਕਰ ਲਈਆਂ। ਪੂਰੀ ਘਟਨਾ ਬਾਰੇ ਦੱਸੀਏ ਤਾਂ ਰਾਜਧਾਨੀ ਦਿੱਲੀ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ। ਵਿਵੇਕ ਵਿਹਾਰ ਇਲਾਕੇ ਦੀ ਇਹ ਘਟਨਾ, ਜਿੱਥੇ ਕਿ ਬੇਬੀ ਕੇਅਰ ਹਸਪੀਟਲ ਦੇ ਵਿੱਚ ਸ਼ਨੀਵਾਰ ਦੇਰ ਰਾਤ ਅੱਗ ਲੱਗ ਗਈ। ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ। ਹਸਪੀਟਲ 'ਚ ਫਸੇ ਹੋਏ ਗਿਆਰਾਂ ਨਵਜਾਤ ਬੱਚਿਆਂ ਨੂੰ ਪਹਿਲਾਂ ਬਾਹਰ ਕੱਢਿਆ ਗਿਆ। ਇੱਥੇ ਦੱਸ ਦਈਏ ਕਿ ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ, ਇੱਕ ਬੱਚਾ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਦੇ ਨਾਲ ਜੂਝ ਰਿਹਾ ਹੈ ਤੇ ਪੰਜ ਬੱਚਿਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਕਿ ਹਸਪੀਟਲ ਦੇ ਵਿੱਚ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਹਾਲਾਂਕਿ ਹਸਪੀਟਲ ਦੇ ਨਾਲ ਹੀ ਇੱਕ ਹੋਰ ਬਿਲਡਿੰਗ ਵੀ ਹੈ, ਜੋ ਕਿ ਇਸ ਅੱਗ ਦੀ ਚਪੇਟ ਦੇ ਵਿੱਚ ਆਈ ਹੈ। ਇੱਥੇ ਇਹ ਵੀ ਦੱਸ ਦਈਏ ਕਿ ਭਗਤ ਸਿੰਘ ਸੇਵਾ ਦਲ ਦੇ ਪ੍ਰਧਾਨ ਇੱਥੇ ਪਹੁੰਚੇ ਹੋਏ ਸੀ, ਜਿੱਥੇ ਕਿ ਜਤਿੰਦਰ ਸਿੰਘ ਸ਼ੰਟੀ, ਉਹਨਾਂ ਨੇ ਦੱਸਿਆ ਕਿ ਤੇਜ਼ ਬਲਾਸਟ ਤੋਂ ਬਾਅਦ ਅੱਗ ਲੱਗੀ ਸੀ। ਦੱਸਿਆ ਜਾ ਰਿਹਾ ਕਿ ਹਸਪੀਟਲ ਦੇ ਬਾਹਰ ਐਂਬੂਲੈਂਸ 'ਚ ਆਕਸੀਜਨ ਰਿਫਿਲਿੰਗ ਦਾ ਕੰਮ ਧੜੱਲੇ ਨਾਲ ਚੱਲਦਾ। ਅਕਸਰ ਹੀ ਇਸੇ ਤਰ੍ਹਾਂ ਐਂਬੂਲੈਂਸ ਦੇ ਵਿੱਚ ਆਕਸੀਜਨ ਰਿਫਿਲਿੰਗ ਹਸਪੀਟਲ ਦੇ ਬਾਹਰ ਕਰਦੇ ਸੀ, ਜਿਸ ਦੌਰਾਨ ਹੀ ਸਾਵਧਾਨੀ ਨਾ ਵਰਤਣ ਕਰਕੇ ਜ਼ਬਰਦਸਤ ਧਮਾਕਾ ਹੋਇਆ। ਇੱਕ ਤੋਂ ਬਾਅਦ ਇੱਕ ਤਿੰਨ ਸਿਲੰਡਰ ਬਲਾਸਟ ਹੋਏ, ਜਿਸ ਦੀ ਵਜ੍ਹਾ ਦੇ ਨਾਲ ਪਹਿਲਾਂ ਤਾਂ ਹਸਪੀਟਲ 'ਚ ਅੱਗ ਲੱਗੀ ਤੇ ਉਸ ਤੋਂ ਬਾਅਦ ਨਾਲ ਦੀ ਬਿਲਡਿੰਗ ਵੀ ਇਸ ਦਾ ਸ਼ਿਕਾਰ ਹੋ ਗਈ। ਉੱਥੇ ਹੀ ਫਾਇਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ਨੀਵਾਰ ਰਾਤ ਗਿਆਰਾਂ ਵੱਜ ਕੇ ਬੱਤੀ ਮਿੰਟ ਤੇ ਉਹਨਾਂ ਨੂੰ ਕਾਲ ਆਈ ਸੀ ਕਿ ਜੋ ਵਿਵੇਕ ਵਿਹਾਰ ਸਥਿਤ ਬੇਬੀ ਕੇਅਰ ਹਸਪੀਟਲ ਹੈ, ਉੱਥੇ ਅੱਗ ਲੱਗ ਚੁੱਕੀ ਹੈ। ਤਕਰੀਬਨ ਇੱਕ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਉਹਨਾਂ ਅੱਗ ਤੇ ਕਾਬੂ ਪਾਇਆ। ਹਾਲਾਂਕਿ ਸਥਾਨਕ ਉੱਥੇ ਵਿਧਾਇਕ ਵੀ ਪਹੁੰਚੇ ਤੇ ਹੋਰ ਨੇਤਾ ਵੀ ਪਹੁੰਚੇ, ਜਿਨ੍ਹਾਂ ਨੇ ਕਿ ਲੋਕਾਂ ਨੂੰ ਭਰੋਸਾ ਜ਼ਰੂਰ ਜਤਾਇਆ ਕਿ ਉੱਥੇ ਜੋ ਵੀ ਘਟਨਾ ਵਾਪਰੀ ਹੈ, ਉਸ ਦਾ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇਗਾ।